ਤਾਂ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਦੇ ਉੱਤੇ ਗੁਰੂ ਮਹਾਰਾਜ ਵੱਲੋਂ ਬਖਸ਼ੀ ਦਸਤਾਰ ਦਾ ਜਿਹੜਾ ਸਤਿਕਾਰ, ਦਸਤਾਰ ਦਾ ਪ੍ਰਚਾਰ ਨੌਜਵਾਨ ਕਰ ਰਹੇ ਨੇ। ਅਸੀਂ ਪਹੁੰਚੇ ਹੋਏ ਹਾਂ ਜਿੱਥੇ ਪਿੱਛੇ ਕਵੀਸ਼ਰੀ ਦੀਆਂ ਆਵਾਜ਼ਾਂ ਆ ਰਹੀਆਂ ਨੇ, ਢਾਡੀਆਂ ਦੀਆਂ ਆਵਾਜ਼ਾਂ ਆ ਰਹੀਆਂ ਨੇ। ਸਾਹਮਣੇ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਿਹੜਾ ਦਰਬਾਰ ਹੈ, ਉਹਦੇ ਬਿਲਕੁਲ ਸਾਹਮਣੇ ਜਿਹੜਾ ਉਹਦੀ ਜਿਹੜੀ ਚਰਨਾਂ ਦੇ ਵਿੱਚ ਇਹਨਾਂ ਨੌਜਵਾਨਾਂ ਨੇ ਦਸਤਾਰਾਂ ਦਾ ਜਿਹੜਾ ਹੈਗਾ ਉਹ ਦਰਬਾਰ ਲਾਇਆ ਹੋਇਆ, ਦਸਤਾਰ ਸਿਖਲਾਈ ਕੈਂਪ ਲਾਇਆ ਹੋਇਆ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿੱਦਾਂ ਦਾ ਸੁਨੇਹਾ ਜਿਹੜਾ ਨੌਜਵਾਨਾਂ ਨੂੰ ਦੇਣ ਦੀ ਜਿਹੜੀ ਕੋਸ਼ਿਸ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਨੂੰ ਵਧਾਈਆਂ ਸਭ ਤੋਂ ਪਹਿਲਾਂ ਖਾਲਸਾ ਪੰਥ ਦੇ ਦਿਹਾੜੇ ਤੇ ਸੋਹਣਾ ਕੰਮ ਕਰ ਰਹੇ ਹੋ।
ਤੁਹਾਨੂੰ ਵੀ ਖਾਲਸਾ ਸਾਜਨਾ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਅਸੀਂ ਇਹੀ ਸਾਡਾ ਉਪਰਾਲਾ ਵੀ ਜਿਹੜੀ ਨੌਜਵਾਨੀ ਸਾਡੀ ਸਿੱਖੀ ਤੋਂ ਪਾਸੇ ਹੁੰਦੀ ਜਾ ਰਹੀ ਹੈ, ਉਹਨਾਂ ਨੂੰ ਸਿੱਖੀ ਦੇ ਨਾਲ ਜੋੜੀਏ ਜੀ।
ਜੀ ਜੀ ਜੀ। ਤਾਂ ਖਾਲਸਾ ਪੰਥ ਨੂੰ ਤਿੰਨ ਸੌ ਪੱਚੀ ਸਾਲ ਹੋ ਗਿਆ ਸਿਰਜੇ ਹੋਏ ਨੂੰ, ਇਹ ਕਿੰਨਾ ਕੁ ਅਹਿਮ ਆ ਇਹ ਮੇਲੇ ਦੇ ਵਿੱਚ ਜਿੱਥੋਂ ਅਸੀਂ ਪਿੱਛੋਂ ਤੁਰਦੇ ਹਾਂ, ਜਿੱਥੇ ਦਸ ਕਿਲੋਮੀਟਰ ਪਿੱਛੇ ਵਹੀਕਲ ਰੁਕ ਜਾਂਦੇ ਆ, ਰਸਤੇ 'ਚ ਲੰਗਰ ਨੇ, ਪਕੌੜੇ ਆ, ਖੀਰਾਂ ਨੇ, ਤਾਂ ਇਹਨਾਂ ਇਹ ਚੀਜ਼ ਦੀ ਕਿੰਨੀ ਕੁ ਅਹਿਮੀਅਤ ਆ। ਸਾਡੇ ਪਿੰਡਾਂ ਦੇ ਬੱਚੇ, ਸਿੱਖਾਂ ਦੇ ਪੁੱਤ, ਕਈਆਂ ਦੇ ਸਿਰਾਂ ਤੇ ਕੇਸ ਨਹੀਂ ਰਹੇ, ਉਹ ਵੀ ਬੋਲੇ ਸੋਹਣਿਆਂ ਦੇ ਜੈਕਾਰੇ ਲਾ ਰਹੇ ਨੇ। ਠੀਕ ਹੈ, ਭਾਵਨਾ ਬੜੀ ਚੰਗੀ ਆ, ਪਰ ਕੇਸ ਗਾਇਬ ਹੋ ਗਏ, ਤਾਂ ਇਹ ਸੁਨੇਹਾ ਦੇਣਾ ਬੜਾ ਅਹਿਮ ਆ ਇਸ ਦਿਨ ਦੇ ਉੱਤੇ।
ਅਸੀਂ ਇਹ ਅੱਗੇ ਕੀ ਹੈ ਨਾ, ਸਾਡੀ ਜਿਹੜੀ ਸਿੱਖ ਵਿਰੋਧੀ ਤਾਕਤਾਂ ਲਾ ਲਓ ਜਾਂ ਮੰਨ ਲਓ ਕਿ ਜੋ ਸਿੱਖੀ ਨੂੰ ਮੰਨ ਲਓ ਕਿ ਪੰਜਾਬ ਨੂੰ ਇੱਕ ਸੋਹਣਾ ਵਸਣ ਨਹੀਂ ਦੇਣਾ ਚਾਹੁੰਦੇ, ਉਹਨਾਂ ਦੀ ਸੋਚ ਹੈ ਜਿਹੜੇ ਸਾਡੇ ਸ਼ਹੀਦੀ ਮੇਲੇ ਹੋ ਗਏ ਜਾਂ ਜਿਵੇਂ ਅੱਜ ਖਾਲਸੇ ਦਾ ਜਨਮ ਦਿਹਾੜੇ ਦਾ ਮੇਲਾ, ਖਾਲਸੇ ਦਾ ਪ੍ਰਗਟ ਦਿਹਾੜਾ ਹੈ, ਜਦੋਂ ਖਾਲਸੇ ਦਾ ਪ੍ਰਗਟ ਦਿਹਾੜਾ ਇਹ ਵੀ ਇਹਨਾਂ ਨੂੰ ਇੱਕ ਮੇਲਿਆਂ ਦੇ ਤੌਰ ਤੇ ਵੀ ਇੱਥੋਂ ਤੁਸੀਂ ਚੰਡੋਲਾਂ ਤੇ ਝੂਟੇ ਲੈ ਕੇ ਮੁੜ ਜਾਓ, ਲੰਗਰ ਛਕ ਕੇ ਮੁੜ ਜਾਓ, ਵੀ ਕਦੇ ਨੌਜਵਾਨੀ ਹੈ ਜਿਹੜੀ ਜਿਹੜੀ ਅੱਜ ਸਾਡੀ ਨੌਜਵਾਨੀ ਪਤਿਤਪੁਣੇ ਵੱਲ ਵੱਧ ਰਹੀ ਹੈ, ਨਸ਼ੇ ਵੱਲ ਵੱਧ ਰਹੀ ਹੈ, ਉਹ ਦਸਤਾਰ ਦੇ ਨਾਲ, ਕਵਿਸ਼ਰੀ ਜਥੇਦਾਰ ਨਾਲ, ਸਿੱਖ ਇਤਿਹਾਸ ਦੇ ਨਾਲ ਨਾ ਜੁੜਨ। ਅਸੀਂ ਇਹੀ ਚੀਜ਼ ਨੂੰ ਮੇਨ ਰੱਖਦੇ ਹੋਏ ਵੀ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਸਿੱਖੀ ਸਿਧਾਂਤਾਂ ਬਾਰੇ ਵੀ ਪਤਾ ਲੱਗੇ, ਦਸਤਾਰ ਦੀ ਅਹਿਮੀਅਤ ਦਾ ਪਤਾ ਲੱਗੇ ਵੀ ਦਸਤਾਰ ਦੀ ਕੀ ਅਹਿਮੀਅਤ ਹੈ। ਨੌਜਵਾਨ ਸਾਡੇ ਅੱਜ ਜਿਹੜੇ ਪਤਿਤਪੁਣੇ ਵੱਲ ਜਾ ਰਹੇ ਉਹ ਸਿੱਖੀ ਦੇ ਨਾਲ ਆਉਣਾ ਚਾਹੁੰਦੇ। ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ, ਨੌਜਵਾਨ ਬੋਲੇ ਸੋਹਣਿਆਲ ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾ ਕੇ ਆਉਂਦੇ ਆ, ਪਰ ਉਹਨਾਂ ਨੂੰ ਕੋਈ ਖਿੱਚਣ ਵਾਲਾ ਵੀ ਚਾਹੀਦਾ। ਸਾਡੇ ਕੋਲ ਨੌ ਕਈ ਨੌਜਵਾਨ ਇਹੋ ਜਿਹੇ ਆ ਜਿਹੜੇ ਇੱਕ ਹੱਥ ਦੇ ਨਾਲ ਦਸਤਾਰ ਸਜਾਉਂਦੇ ਆ, ਇੱਕ ਹੱਥ ਵੱਢਿਆ ਹੋਇਆ, ਉਹ ਜਦੋਂ ਉਹਨਾਂ ਨੂੰ ਦੇਖਦੇ ਆ ਕਿੰਨੇ ਸੋਹਣੇ ਦਸਤਾਰਾਂ ਸਜਾਈਆਂ ਵੀਆਂ, ਜਾਂ ਵੀਰ ਨੂੰ ਦੇਖਦੇ ਆ ਬਟਾਂ ਵਾਲੀ ਦਸਤਾਰ ਸਜਾਈ ਹੋਈ, ਡਬਲ ਵਾਲੀ ਦਸਤਾਰ ਸਜਾਈ ਹੈ, ਦਸਤਾਰਾਂ ਦੇ ਵਿੱਚ ਕਿੰਨੇ ਸੋਹਣੇ ਲੱਗਦੇ ਗੁਰੂ ਦੇ ਸਿੰਘ, ਉਹਨਾਂ ਦੇ ਵੀ ਮਨ 'ਚ ਖਿਆਲ ਆਉਂਦਾ ਵੀ ਅਸੀਂ ਵੀ ਦਸਤਾਰਾਂ ਸਜਾਈਏ। ਫਿਰ ਅਸੀਂ ਇਹ ਕਹਿੰਦੇ ਆ ਵੀ ਜੇ ਤੁਸੀਂ ਕੇਸ ਰੱਖੋਗੇ ਤੁਹਾਨੂੰ ਪਿਆਰ ਭੇਟਾ, ਪਿਆਰ ਸਹਿਤ ਅਸੀਂ ਦਸਤਾਰਾਂ ਵੀ ਦੇਵਾਂਗੇ ਜੀ।
ਜੀ। ਤਾਂ ਪ੍ਰੇਮ ਭੇਟਾ ਦਸਤਾਰਾਂ ਵੀ ਦਿਆਂਗੇ ਜਿਸ ਦਿਨ ਖਾਲਸੇ ਦਾ ਜਨਮ ਦਿਹਾੜਾ, ਜਦੋਂ ਕਿਸੇ ਦਾ ਜਨਮ ਦਿਨ ਹੋਵੇ ਉਹਨੂੰ ਤੋਹਫਾ ਦਿੰਦੇ ਨੇ, ਤੇ ਅੱਜ ਤੇ ਖਾਲਸੇ ਦਾ ਜਨਮ ਦਿਨ ਹੈ, ਜਿਹੜਾ ਅੱਜ ਖਾਲਸਾ ਸਜੂਗਾ ਉਹਨੂੰ ਜਿੱਥੇ ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ, ਜਿਹੜਾ ਦਸਤਾਰ ਸਿੱਖੂਗਾ ਇਹਨਾਂ ਨੌਜਵਾਨਾਂ ਵੱਲੋਂ ਉਹਨਾਂ ਨੂੰ ਦਸਤਾਰ ਜਿਹੜੀ ਆ ਉਹ ਪ੍ਰੇਮ ਭੇਟਾ ਵਜੋਂ ਮਿਲੂਗੀ। ਕਿੰਨਾ ਕੁ ਚਾਅ ਆ ਜਿਹੜੇ ਬੱਚੇ ਮਤਲਬ ਪਤਿਤ ਨੇ, ਅਜੇ ਕੇਸ ਨਹੀਂ ਰੱਖੇ ਜਾਂ ਥੋੜੇ ਰੱਖੇ ਆ, ਜਿੱਦਾਂ ਸਿਰ ਦੇ ਤਾਂ ਰੱਖੇ ਦਾੜੀ ਨਹੀਂ ਰੱਖੀ, ਉਹਨਾਂ ਦਾ ਦਸਤਾਰ ਨੂੰ ਲੈ ਕੇ ਅੱਜ ਦੇ ਦਿਨ 'ਚ ਕਿੰਨਾ ਕੁ ਚਾਅ ਆ?
ਬਹੁਤ ਜ਼ਿਆਦਾ ਚਾਅ ਗਾ। ਹੁਣ ਬੱਚੇ ਜੁੜ ਰਹੇ ਨੇ ਦਸਤਾਰ ਨਾਲ। ਮੇਰਾ ਮੰਨਣਾ ਹੈਗਾ ਵੀ ਜਿਹੜੇ ਬੱਚੇ ਨੇ ਵਾਲ ਚਾਹੇ ਕੱਟੇ ਨੇ, ਜਦੋਂ ਦਸਤਾਰ ਨਾਲ ਜੁੜ ਗਏ, ਇੱਕ ਨਾ ਇੱਕ ਦਿਨ ਉਹ ਦਾੜੇ ਦੇ ਵਿੱਚ ਵੀ ਆਉਣਗੇ, ਅੰਮ੍ਰਿਤ ਵੀ ਧਾਰੀ ਵੀ ਹੋਣਗੇ, ਕਿਉਂਕਿ ਸਿੱਖ ਦੀ ਦਾੜੇ ਸਿਰ ਦਾੜੇ ਤੇ ਕੇਸਾਂ ਬਗੈਰ, ਪੱਗ ਬਗੈਰ ਗਤੀ ਹੀ ਨਹੀਂ ਹੈਗੀ। ਤਾਂ ਕਰਕੇ ਸਾਰੇ ਵੀਰ ਜੁੜ ਰਹੇ ਨੇ। ਵਿੱਚ ਮਾਵਾਂ ਆਉਂਦੀਆਂ ਨੇ ਜਿਨ੍ਹਾਂ ਦੇ ਬੱਚੇ ਯਾਨੀ ਕਿ ਦਸਤਾਰ ਨਾਲ ਨਵਾਂ ਨਵਾਂ ਜੁੜੇ ਨੇ, ਉਹ ਰੋਣ ਲੱਗ ਜਾਂਦੀਆਂ ਨੇ ਵੀ ਸ਼ੁਕਰ ਆ ਮਾਲਕ ਦਾ, ਕਿਉਂਕਿ ਜਿਹੜਾ ਬੱਚਾ ਦਸਤਾਰ ਸਿਰ ਤੇ ਸਜਾ ਗਿਆ ਉਹ ਨਸ਼ੇ ਤੋਂ ਦੂਰ ਹੋ ਜਾਂਦਾ, ਕਿਉਂਕਿ ਦਾੜੇ ਦੇ ਵਿੱਚ ਵੀ ਆਉਂਦਾ ਉਹ ਉਹ ਨਸ਼ੇ ਤੋਂ ਬਹੁਤ ਜ਼ਿਆਦਾ ਦੂਰ ਹੋ ਜਾਂਦਾ। ਮਾਵਾਂ ਨੂੰ ਇਹ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਵੀ ਸਾਡਾ ਬੱਚਾ ਸਾਡੇ ਪਿਛੋਕੜ ਨਾਲ ਜੁੜ ਗਿਆ ਜਿਹੜਾ ਵਿਛੜ ਗਿਆ ਸੀਗਾ। ਇਹੋ ਜਿਹੇ ਜਿਹੜੇ ਦਸਤਾਰ ਸਿਖਲਾਈ ਕੈਂਪ ਨੇ ਉਹ ਬੱਚਿਆਂ ਨੂੰ ਉਤਸ਼ਾਹਿਤ ਕਰਦੇ ਨੇ ਤੇ ਬੱਚੇ ਵਾਪਸ ਘਰ ਪਰਤ ਰਹੇ ਨੇ।
ਜੀ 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 ਬਿਲਕੁਲ। ਤਾਂ ਜਿਹੜਾ ਬੂਟਾ, ਜਿਹੜਾ ਦਰਖਤ ਆਪ- ਆਪਣੀਆਂ ਜੜ੍ਹਾਂ ਦੇ ਨਾਲ ਜੁੜਿਆ ਰਵੇ, ਉਹ ਸੁੱਕਦਾ ਨਹੀਂ ਕਦੇ। ਭਲਾ ਲੱਖ ਹਨੇਰੀਆਂ ਆਉਣ, ਲੱਖ ਹਨੇਰ ਝੁੱਲਣ, ਤੂਫਾਨ ਆਉਣ, ਉਹ ਸੁੱਕਦਾ ਨਹੀਂ। ਸਿੱਖੀ ਦੀਆਂ ਜੜ੍ਹਾਂ ਕੀ ਨੇ? ਸਿੱਖੀ ਦੀਆਂ ਜੜ੍ਹਾਂ ਕੇਸ ਗੁਰੂ ਦੀ ਮੋਹਰ ਆ। ਜਿਹੜੀ ਚੀਜ਼ ਦੇ ਉੱਤੇ ਮੋਹਰ ਨਾ ਲੱਗੀ ਹੋਵੇ, ਉਹ ਨਕਲੀ ਹੁੰਦੀ ਆ। ਮੋਹਰ ਤੋਂ ਬਿਨ ਨੋਟ ਨਕਲੀ ਨੇ। ਮੋਹਰ ਤੋਂ ਬਿਨ ਆਹ ਮਾਈਕ ਫੜਿਆ, ਇਹਦੇ ਉੱਤੇ ਜਿਹਦਾ ਬ੍ਰਾਂਡ ਦੀ ਮੋਹਰ ਲੱਗੀ ਆ ਤੇ ਮਾਈਕ ਅਸਲੀ ਨਹੀਂ, ਨਕਲੀ ਆ। ਸਿੱਖ ਦੇ ਚਿਹਰੇ ਦੇ ਉੱਤੇ, ਸਿਰ ਦੇ ਉੱਤੇ ਜੇ ਤੇ ਕੇਸਾਂ ਦੀ ਮੋਹਰ ਲੱਗੀ ਆ ਤਾਂ ਸਿੱਖ ਅਸਲੀ ਨਹੀਂ, ਸਿੱਖ ਨਕਲੀ ਆ।
ਹਾਂਜੀ, ਇਹੀ ਅਸੀਂ ਇਹ ਨੌਜਵਾਨਾਂ ਨੂੰ ਸਮਝਾਉਣਾ ਚਾਹੁੰਦੇ ਹਾਂ, ਕੇਸ ਗੁਰੂ ਦੀ ਮੋਹਰ ਹੈ। ਸਿੱਖੀ ਕੇਸਾਂ ਨਾਲ ਸਾਨੂੰ ਮਤਲਬ ਕਿ ਕੇਸਾਂ ਤੋਂ ਬਿਨਾਂ ਸਾਡੀ ਸਿੱਖੀ ਨਹੀਂ ਹੈਗੀ। ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਮੋੜ ਪੈ ਰਿਹਾ। ਅਸੀਂ ਜਦੋਂ ਪਿੰਡਾਂ ਦੇ ਵਿੱਚ ਦਸਤਾਰ ਕੈਂਪ ਲਾਉਂਦੇ ਆ ਨਾ, ਤੇ ਉੱਥੇ ਇੰਨਾ ਫਰਕ ਪੈਂਦਾ ਨਾ, ਨੌਜਵਾਨ ਆਉਂਦੇ ਦਸਤਾਰਾਂ ਸਜਾਉਂਦੇ ਸਿਰਾਂ ਤੇ। ਜਦੋਂ ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਦੱਸਦੇ ਆ, ਉਹ ਅਸਲ 'ਚ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਨਾ, ਨੌਜਵਾਨ ਆ ਤਾਂ ਰਹੇ ਆ ਪਰ ਗੁਰਦੁਆਰੇ ਬਹੁਤ ਘੱਟ ਆ ਰਹੇ ਆ। ਮਤਲਬ ਕਿ ਜਦੋਂ ਆਪਾਂ ਦਸਤਾਰ ਕੈਂਪ ਲਾਉਂਦੇ ਆ ਜਾਂ ਦਸਤਾਰਾਂ ਦੇ ਮੁਕਾਬਲੇ ਕਰਾਉਂਦੇ ਆ, ਉਦੋਂ ਬੱਚਿਆਂ 'ਚ ਉਤਸ਼ਾਹ ਪੈਦਾ ਹੁੰਦਾ, ਆਉਂਦੇ ਆ। ਜਦੋਂ ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਦੱਸੀਦਾ, ਸਾਹਿਬਜ਼ਾਦੇ ਦੇ ਸ਼ਹੀਦੀਆਂ ਬਾਰੇ ਦੱਸੀਦਾ, ਜਾਂ ਮੰਨ ਲਓ ਕਿ ਸਾਡੇ ਜਿਨ੍ਹਾਂ ਨੇ ਬੰਦ ਬੰਦ ਕਟਾਤੇ, ਖੋਪੜੇ ਲਾਤੇ, ਸ਼ਹੀਦ ਭਾਈ ਤਾਰੂ ਸਿੰਘ ਨੇ ਖੋਪੜੀ ਲਾਤੀ, ਸਾਡੀ ਸੁਸਾਇਟੀ ਵੀ ਸ਼ਹੀਦ ਭਾਈ ਤਾਰੂ ਸਿੰਘ ਦੇ ਨਾਂ ਤੇ ਹੈ। ਜਦੋਂ ਉਹਨਾਂ ਨੂੰ ਦੱਸੀਦਾ ਸ਼ਹੀਦਾਂ ਬਾਰੇ, ਉਹ ਕਹਿੰਦੇ ਸਾਨੂੰ ਇਹ ਚੀਜ਼ਾਂ ਸੁਣੀਆਂ ਨਹੀਂ ਕਦੇ। ਜਦੋਂ ਸੁਣਦੇ ਆ ਤੇ ਉਹਦਾ ਅੰਦਰੋਂ ਮੱਲੋ ਮੱਲੀ ਜੀ ਕਰਦਾ ਵੀ ਅਸੀਂ ਕੇਸ ਰੱਖੀਏ ਜੀ।
ਜੀ ਬਿਲਕੁਲ।